ਅੱਗੇ ਵਧਾਂਗੇ। ਹਲਕਾ Ajnala ਅੰਦਰ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਵੇਲੇ ਵੱਡਾ ਜ਼ਬਰਦਸਤ ਝਟਕਾ ਲੱਗਿਆ ਜਦੋਂ ਹਲਕਾ Ajnala ਦੇ ਅੰਦਰ ਚੰਗਾ ਅਸਰ ਰਸੂਖ ਰੱਖਣ ਵਾਲੇ ਵੱਡਾ ਨਾਮੀ ਭਾਈਆਂ ਤੇ ਗੋਕਲ ਸਿੰਘ ਪਰਿਵਾਰ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ, ਜਿਨ੍ਹਾਂ ਨੂੰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ। ਇਸ ਮੌਕੇ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਅੱਜ ਆਮ ਆਦਮੀ ਪਾਰਟੀ ਨੂੰ ਵੱਡਾ ਬਲ ਮਿਲਿਆ ਹੈ। Ajnala ਹਲਕੇ ਦੇ ਨਾਮੀ ਪਰਿਵਾਰ ਭਾਈਆਂ ਤੇ ਗੋਕਲ ਸਿੰਘ ਪਰਿਵਾਰ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ।
ਸਾਡੇ ਵਿਧਾਨ ਸਭਾ ਹਲਕੇ ਅਜਨਾਲੇ ਦੇ ਵਿੱਚ ਇਸ ਵੇਲੇ ਆਪਾਂ ਅਜਨਾਲੇ ਸ਼ਹਿਰ ਦੇ ਵਿੱਚ ਖੜੇ ਹਾਂ। ਇਸ ਸ਼ਹਿਰ ਦੇ ਜਿਹੜੇ 5-6 ਨਾਮੀ ਪਰਿਵਾਰ ਦੇ ਪੁਰਾਣੇ ਬੇਦਾਗ, ਜਿਨ੍ਹਾਂ ਦਾ ਲੋਕਾਂ 'ਚ ਬਹੁਤ ਅਸਰ ਹੈ, ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਸੀਗੇ। ਇਹ ਬਾਦਲ ਅਕਾਲੀ ਦਲ ਨੂੰ ਛੱਡ ਕੇ ਸਾਡੇ ਨਾਲ ਆਏ। ਪਹਿਲਾਂ ਵੀ ਵੈਸੇ ਨਾਲ ਸੀਗੇ, ਸਾਡਾ ਸੋਸ਼ਲੀ ਸਮਾਜਿਕ ਇਜਤਮਾਨ ਇੱਕ ਦੂਜੇ ਦਾ ਬਹੁਤ ਸੀਗਾ। ਸਾਡੇ ਡਾਕਟਰ ਸੰਧੂ ਹੋਣੀ, ਉਹਨਾਂ ਦੀ ਪ੍ਰੇਰਨਾ ਦੇ ਨਾਲ ਅੱਜ ਸਾਰਿਆਂ ਨੇ ਫੈਸਲਾ ਕੀਤਾ ਕਿ ਆਮ ਆਦਮੀ ਪਾਰਟੀ ਦੀ ਮਦਦ ਕਰਨੀ। ਕਲੇਰਾਂ ਦੇ ਵਿੱਚ ਵੀ ਅੱਜ 2 ਸਾਬਕਾ ਸਰਪੰਚ ਅਕਾਲੀ ਦਲ ਬਾਦਲ ਦੇ ਤੇ 4 ਮੌਜੂਦਾ ਮੈਂਬਰ ਪੰਚਾਇਤ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ। ਪੰਜਾਬ ਦੇ ਅੰਦਰ ਮਾਨ ਸਾਹਿਬ ਜਿਹੜੀ 13-0 ਦਾ ਨਾਅਰਾ, ਇਹ 3-4 ਮਹੀਨਿਆਂ ਤੋਂ ਕਾਂਗਰਸੀ ਬੀਜੇਪੀ ਵਾਲੇ ਬਹੁਤ ਇਸ ਗੱਲ ਤੇ ਹੱਸਦੇ ਕਿ ਮਾਨ 13-0 ਕਿੱਦਾਂ ਕਹਿੰਦਾ। ਹੁਣ ਤੁਹਾਨੂੰ ਪਤਾ ਲੱਗੂਗਾ ਕਿ 13-0 ਕਿੱਦਾਂ ਹੁੰਦਾ। ਜਦੋਂ ਆਪ ਪੰਜਾਬ ਦਾ ਆਮ ਬੰਦਾ ਜਿਹੜਾ ਸਿਆਣਾ ਬੰਦਾ ਜਿਨ੍ਹਾਂ ਨੇ ਵਿਕਾਸ ਵੇਖਿਆ, ਇਹ ਲੋਕ ਵੀ ਅਜਨਾਲੇ ਦਾ ਵਿਕਾਸ ਵੇਖ ਕੇ ਅਜਨਾਲੇ ਜੋ ਕੁਝ ਕਰ ਰਹੇ ਆਪਾਂ ਦੇਖੋ, ਕਹਿਣਾ ਹੀ ਦਾ ਲੀਡਰ ਜੋ ਮਰਜ਼ੀ ਕਹੀ ਜਾਣ, ਆਪਾਂ ਜਿਸ ਢੰਗ ਨਾਲ 17 ਮਾਰਚ ਨੂੰ 2 ਸਾਲ ਦਾ ਰਿਪੋਰਟ ਕਾਰਡ ਆਪਣਾ ਪੇਸ਼ ਕੀਤਾ ਅਜਨਾਲੇ ਦੇ ਲੋਕਾਂ ਅੱਗੇ, ਜਿਹੜਾ ਤੇ ਸਹੀ ਚੰਗਾ ਸਿਆਣਾ ਬੰਦਾ ਪੜੂਗਾ ਕਿ ਜਦ ਵਾਕਿਆ ਇੰਨਾ ਕੰਮ 2 ਸਾਲ ਚ ਹੋ ਗਿਆ, ਹਾਲੇ ਵੋਟਾਂ ਆਪਾਂ ਨੂੰ 5 ਸਾਲ ਹੀ ਪਈਆਂ, 3 ਸਾਲ ਅਜੇ ਬਾਕੀ ਆ, ਅਜਨਾਲੇ ਦਾ ਬਹੁਤ ਕੰਮ ਕਰਨਾ ਅਜੇ ਬਾਕੀ ਆ, ਕਿਉਂਕਿ ਕੰਮ ਕਦੀ ਹੋਇਆ ਹੀ ਨਹੀਂ। ਸੋ ਮੈਂ ਇਹਨਾਂ ਪਰਿਵਾਰਾਂ ਨੂੰ ਜੀ ਆਇਆਂ ਕਹਿੰਦਾ।
ਦੇ ਜਿਹੜੇ ਆ ਦੋਵਾਂ ਸਾਲਾਂ ਦੇ ਵਿੱਚ ਸ਼ਹਿਰ 'ਚ ਕੀਤੇ ਕੰਮਾਂ ਨੂੰ ਵੇਖਦਿਆਂ ਹੋਇਆਂ ਅਸੀਂ ਅੱਜ ਇਸ ਪਾਰਟੀ 'ਚ ਸ਼ਾਮਲ ਹੋਏ ਹਾਂ, ਕਿਉਂਕਿ ਅਸੀਂ ਬਚਪਨ ਤੋਂ ਹੀ ਸ਼ਹਿਰ 'ਚ ਇੱਥੇ ਜੰਮੇ ਪਲੇ ਤੇ ਐਡੀ ਛੇਤੀ ਕਿਸੇ ਦਾ ਕੰਮ ਹੁੰਦਾ, ਐਡੀ ਛੇਤੀ ਵਿਕਾਸ ਹੁੰਦਾ ਕਰਦੇ ਹੀ ਲੋਕੀ ਅਖੀਰਲੇ ਸਾਲ 'ਚ ਜਾ ਕੇ ਗੋਂਗਲੂਆਂ ਤੋਂ ਮਿੱਟੀ ਝਾੜਦੇ ਹੁੰਦੇ, ਮਾੜਾ ਮੋਟਾ ਕਰ ਛੱਡਣਾ, ਪਰ ਐਡੀ ਸੱਚੀ ਨੀਤ ਨਾਲ ਕੰਮ ਕਰਨਾ ਤੇ ਸ਼ਹਿਰ ਦੀ ਇੰਨੀ ਡਿਵੈਲਪਮੈਂਟ ਕਰਨੀ, ਉਹਨੂੰ ਵੇਖਦੇ ਹੋਏ ਅਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਹਾਂ ਤੇ ਅੱਗੇ ਤੋਂ ਧਾਰੀਵਾਲ ਸਾਹਿਬ ਦੀ ਤਨੋਂ ਧਨੋਂ ਮਨੋਂ ਹਰ ਤਰ੍ਹਾਂ ਦੀ ਮਦਦ ਕਰਾਂਗੇ।
ਪਾਰਟੀ ਅਸੀਂ ਜੀ ਇਹਨਾਂ ਦਾ ਜੋ 2 ਸਾਲ ਦੇ ਵਿੱਚ ਮੰਤਰੀ ਸਾਹਿਬ ਨੇ ਬਿਨਾਂ ਕਿਸੇ ਭੇਦਭਾਵ ਦੇ ਵਿਕਾਸ ਕੀਤਾ, ਸ਼ਹਿਰ ਦੇ ਵਾਸਤੇ ਜੋ ਕੰਮ ਕੀਤੇ ਨੇ, ਉਹਨਾਂ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅੱਜ ਇਹ ਪਾਰਟੀ ਨਾਲ ਜੁੜੇ ਆ। ਤੇ ਅੱਗੋਂ ਵਾਸਤੇ ਵੀ ਅਸੀਂ ਪੂਰੀ ਮਿਹਨਤ ਕਰਾਂਗੇ, ਪਾਰਟੀ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਨ ਲਈ ਸਾਡਾ ਰਾਤ ਦਿਨ ਇੱਕ ਕਰਨ ਦੀ ਕੋਸ਼ਿਸ਼ ਕਰਾਂਗੇ।
ਕਿੱਦਾਂ ਸਰ?